ਉਹ ਸਿੱਖ ਦਾ ਸਾਥ ਦਿਓ ਜਿਹਨੇ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਖਾਤਰ ਅੱਜ ਕਿੱਥੇ ਬੈਠਾ। ਜਿੰਨੇ ਸਿੰਘ ਬੰਦੀ ਨੇ, ਉਹਨਾਂ ਦਾ ਕੋਈ ਆਪਣਾ ਕੋਈ ਨਿੱਜੀ ਮਸਲਾ ਨਹੀਂ ਹੈ। ਉਹਨਾਂ ਚੋਂ ਕੋਈ ਜ਼ਮੀਨਾਂ ਖਾਤਰ ਨਹੀਂ ਬੈਠਾ, ਕੋਈ ਆਪਣੇ ਧਨ ਪਦਾਰਥਾਂ ਵਾਸਤੇ ਨਹੀਂ ਬੈਠਾ। ਸਿੱਖੋ, ਅੱਜ ਜੇ ਕੋਈ ਬੰਦੀ ਜੇਲ੍ਹ 'ਚ ਬੈਠਾ ਤੇ ਸਾਡੇ ਵਾਸਤੇ ਬੈਠਾ ਹੈ, ਉਹ ਸਾਡੇ ਬੱਚਿਆਂ ਵਾਸਤੇ ਬੈਠਾ ਹੈ। ਕਿਉਂਕਿ ਭਾਵੇਂ ਉਹ ਵੋਟ ਰਾਜ ਹੋਵੇ, ਜਿਹੜੇ ਤਰੀਕੇ ਨਾਲ ਅਸੀਂ ਸਾਥ ਦੇ ਸਕਦੇ ਹਾਂ, ਸਾਥ ਦੇਣਾ ਚਾਹੀਦਾ। ਕੋਈ ਐਸਾ ਕੋਈ ਵਸੀਲਾ ਹੁੰਦਾ ਹੈ, ਜੇ ਐਸਾ ਕੋਈ ਕਾਨੂੰਨ ਹੈ ਕਿ ਸਾਰੇ ਉਹ ਸਿੱਖ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਦਈਏ ਤੇ ਜਿਹਦੇ ਨਾਲ ਉਹ ਜਿੱਤ ਕੇ ਬਾਹਰ ਆ ਜਾਏ, ਤੇ ਸਾਨੂੰ ਹੋਰ ਕੀ ਚਾਹੀਦਾ? ਸਾਰੇ ਮਿਲ ਕੇ ਹੰਭਲਾ ਮਾਰੀਏ, ਸਾਥ ਦਈਏ, ਤਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਚਰਨਾਂ 'ਚ ਜਦੋਂ ਜਾਵਾਂਗੇ ਨਾ, ਤੇ ਮਾਣ ਨਾਲ ਕਲਗੀਧਰ ਸਾਹਿਬ ਜੀ ਦੇ ਸਾਹਮਣੇ ਖੜ ਕੇ ਕਵਾਂਗੇ, ਮਹਾਰਾਜ, ਜਿਹਨੇ ਤੇਰੇ ਪੰਥ ਦਾ ਕੋਈ ਸਵਾਰਨਾ ਚਾਹਿਆ, ਅਸੀਂ ਉਹਦੇ ਨਾਲ ਖੜੇ ਹਾਂ। ਮਹਾਰਾਜ ਸਾਹਿਬ ਜੀ ਨੇ ਤੇਰੇ ਪੰਥ ਨੂੰ ਬਚਾਉਣ ਵਾਸਤੇ ਕੁਝ ਕੀਤਾ ਜਾਂ ਕੁਝ ਕਰਨਾ ਚਾਹਿਆ, ਅਸੀਂ ਉਹ ਤੋਂ ਭੱਜੇ ਨਹੀਂ। ਤੇਰੇ ਪੰਥ ਦੀ ਲਾਜ ਰੱਖਣ ਵਾਸਤੇ ਅਸੀਂ ਆਪਣਾ ਆਪਾ ਵਿੱਚ ਡਾਹਿਆ ਹੈ।